ਜੱਗ ਉੱਤੇ ਠੰਡ ਵਰਤਾਓ ਦਾਤਾ ਜੀ, ਕਰਮ ਵਿਧਾਤਾ ਜੀ। ਭੇਦ ਤੇਰੇ ਰੰਗਾਂ ਦਾ ਨਾ ਕਿਸੇ ਜਾਤਾ ਜੀ, ਕਿਸੇ ਨਾ ਪਛਾਤਾ ਜੀ। ਡੁੱਬਦੀ ਬੇੜੀ ਨੂੰ ਤੁਸੀਂ ਲਾਓ ਪਾਰ ਜੀ, ਹੋਏ ਹਾਂ ਸਵਾਰ ਜੀ। ਨਜ਼ਰ ਸਵੱਲੀ ਲੋਚਾਂ ਕਰਤਾਰ ਜੀ, ਪਰਵਰਦਗਾਰ ਜੀ। ਨਜ਼ਰ ਸਵੱਲੀ ਲੋਚਾਂ ਕਰਤਾਰ ਜੀ, ਪਰਵਰਦਗਾਰ ਜੀ। ਦੁਨੀਆ ਤੇ ਝੁੱਲੀ ਹੈ ਹਨੇਰੀ ਪਾਪ ਦੀ, ਪਈ ਆਪੋ ਧਾਪ ਦੀ। ਦੁਨੀਆ ਤੇ ਝੁੱਲੀ ਹੈ ਹਨੇਰੀ ਪਾਪ ਦੀ, ਪਈ ਆਪੋ ਧਾਪ ਦੀ। ਭੋਗਦਾ ਹੈ ਜੂਨ ਕੋਈ ਜੀ ਸੰਤਾਪ ਦੀ, ਪਏ ਵਿਰਲਾਪ ਦੀ। ਭੁੱਲੇ ਲੋਕ ਵੱਡਿਆਂ ਦਾ ਸਤਿਕਾਰ ਜੀ, ਸੱਚ ਦਾ ਆਚਾਰ ਜੀ। ਨਜ਼ਰ ਸਵੱਲੀ ਲੋਚਾਂ ਕਰਤਾਰ ਜੀ, ਪਰਵਰਦਗਾਰ ਜੀ। ਨਜ਼ਰ ਸਵੱਲੀ ਲੋਚਾਂ ਕਰਤਾਰ ਜੀ, ਪਰਵਰਦਗਾਰ ਜੀ। ਭਾਈ ਭਾਈ ਬਣੇ ਫਿਰਦੇ ਨੇ ਵੈਰੀ ਐ, ਅੱਖ ਕੱਢੇ ਕੈਰੀ ਐ। ਹੋਂਦ ਧਰਤੀ ਤੇ ਪਾਣੀ ਦੀ ਨਾ ਠਹਿਰੀ ਐ, ਫਸਲਾਂ ਵੀ ਜ਼ਹਿਰੀ ਐ। ਧਰਮਾਂ 'ਚ ਰਿਹਾ ਨਾ ਕੋਈ ਪਿਆਰ ਜੀ, ਹੋਈ ਮਾਰੋ ਮਾਰ ਜੀ। ਨਜ਼ਰ ਸਵੱਲੀ ਲੋਚਾਂ ਕਰਤਾਰ ਜੀ, ਪਰਵਰਦਗਾਰ ਜੀ। ਨਜ਼ਰ ਸਵੱਲੀ ਲੋਚਾਂ ਕਰਤਾਰ ਜੀ, ਪਰਵਰਦਗਾਰ ਜੀ। ਗੁੱਸਾ ਭੈੜੀ ਦੇਹੀ ਨੂੰ ਹੈ ਖਾਈ ਜਾਵਦਾ, ਕੋਈ ਰੋਗ ਲਾਵਦਾ। ਟੁੱਕ ਖੋਹ ਕੇ ਦੂਜੇ ਕੋਲੋਂ ਬੰਦਾ ਖਾਵਦਾ, ਤੇਰਾ ਭੈ ਨਾ ਪਾਵਦਾ। ਦਿਲ ਵਿੱਚੋਂ ਕੱਢ ਦਿਓ ਹੰਕਾਰ ਜੀ, ਭਰੋ ਸੰਸਕਾਰ ਜੀ। ਨਜ਼ਰ ਸਵੱਲੀ ਲੋਚਾਂ ਕਰਤਾਰ ਜੀ, ਪਰਵਰਦਗਾਰ ਜੀ। ਨਜ਼ਰ ਸਵੱਲੀ ਲੋਚਾਂ ਕਰਤਾਰ ਜੀ, ਪਰਵਰਦਗਾਰ ਜੀ।
ਝੂਠ ਅੱਗੇ ਸੱਚ ਦਾਤਾ ਜਾਵੇ ਹਾਰਿਆ, ਤੂੰ ਸੀ ਸਤਿਕਾਰਿਆ। ਜੱਗ ਜਨਨੀ ਨੂੰ ਕੁੱਖਾਂ ਵਿੱਚ ਮਾਰਿਆ, ਨਾ ਕਰਜ਼ ਤਾਰਿਆ। ਹੱਕ ਸੱਚ ਵਾਲੀ ਸਦਾ ਕਰਾਂ ਕਾਰ ਜੀ, ਕਰੋ ਉਪਕਾਰ ਜੀ। ਨਜ਼ਰ ਸਵੱਲੀ ਲੋਚਾਂ ਕਰਤਾਰ ਜੀ, ਪਰਵਰਦਗਾਰ ਜੀ। ਵੱਢ ਦੇ ਤੂੰ ਫਾਹੇ ਮੋਹ ਵਾਲੇ ਜੱਬ ਦੇ, ਲਾੜੇ ਲੱਗਾ ਰੱਬ ਦੇ। ਜ਼ਿੰਦਗੀ 'ਚ ਚੰਗੇ ਗੁਣ ਰਹਿਣ ਫੱਬਦੇ, ਔਗਣ ਜੀ ਦੱਬਦੇ। ਬੇੜਾ ਲਾ ਦੇ ਦਾਤਾ ਹੁਣ ਆਰੇ ਪਾਰ ਜੀ, ਸੁਣ ਲੋ ਪੁਕਾਰ ਜੀ। ਨਜ਼ਰ ਸਵੱਲੀ ਲੋਚਾਂ ਕਰਤਾਰ ਜੀ, ਪਰਵਰਦਗਾਰ ਜੀ। ਨਜ਼ਰ ਸਵੱਲੀ ਲੋਚਾਂ ਕਰਤਾਰ ਜੀ, ਪਰਵਰਦਗਾਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।